ਹਾਂਜੀ ਵੀਰੋ, ਗੱਲ ਕਰਨ ਲੱਗੇ ਆ ਬਾਬੇ ਧੁੰਮੇ ਦੀ। ਬਾਬੇ ਦੇ ਧੁੰਮੇ ਨੇ ਕਿਹਾ ਵੀ ਪੰਜ ਪੰਜ ਬੱਚੇ ਪੈਦਾ ਕਰੋ, ਪੰਜ ਪੰਜ ਬੱਚੇ। ਤੇ ਹੁਣ ਪੰਜ ਪੰਜ ਬੱਚੇ ਕਰਨੇ ਚਾਹੀਦੇ ਕਿ ਨਹੀਂ ਕਰਨੇ ਚਾਹੀਦੇ, ਪੂਰੇ ਪੰਜਾਬ 'ਚ ਇਸ ਗੱਲ ਦੀ ਬਹਿਸ ਛਿੜ ਗਈ ਆ। ਅੱਧੇ ਉੱਧਰ ਹੋ ਗਏ, ਅੱਧੇ ਉੱਧਰ ਹੋ ਗਏ। ਪਰ ਮੈਨੂੰ ਇਹ ਪਤਾ ਆ ਵੀ ਪਹਿਲੋਂ ਪੰਜ ਪੰਜ ਮੁੰਡੇ ਹੁੰਦੇ ਸੀ, ਇੱਕ ਇੱਕ, ਦੋ ਦੋ, ਤਿੰਨ ਤਿੰਨ ਕੁੜੀਆਂ ਹੁੰਦੀਆਂ ਸੀ ਤੇ ਪੰਜ ਪੰਜ ਮੁੰਡੇ ਹੁੰਦੇ ਸੀ ਪੰਜਾਬ 'ਚ ਹਰ ਕਿਸੇ ਦੇ। ਇੱਕ ਫੌਜ 'ਚ ਹੁੰਦਾ ਸੀ, ਇੱਕ ਭਲਵਾਨ ਹੁੰਦਾ ਸੀ, ਇੱਕ ਖੇਤੀ ਕਰਦਾ ਹੁੰਦਾ ਸੀ, ਇੱਕ ਬਾਹਰ ਬੂਹਰ ਗਿਆ ਹੁੰਦਾ ਸੀ, ਇੱਕ ਅੱਧਾ ਵਿਹਲਾ ਹੁੰਦਾ ਸੀ, ਇੱਕ ਅੱਧਾ ਪੜ੍ਹਦਾ ਹੁੰਦਾ ਸੀ, ਇੱਕ ਅੱਧਾ ਭੁੱਕੀ ਭੱਕੀ ਖਾਣ ਵਾਲਾ ਹੁੰਦਾ ਸੀ, ਉਹ ਫੇਰ ਨਸ਼ਾ ਪੱਤਾ ਕਰਦਾ ਰਹਿੰਦਾ ਸੀ। ਇਹੋ ਜਿਹਾ ਹਿਸਾਬ ਕਿਤਾਬ ਪੰਜਾਬ 'ਚ ਇਸ ਤਰ੍ਹਾਂ ਸਮਾਜ ਚੱਲਦਾ ਸੀ। ਲੜ ਲੁੜ ਪੈਂਦੇ ਸੀ ਤੇ ਦੋ ਚਾਰ ਮਰ ਵੀ ਜਾਂਦੇ ਸੀ, ਇੱਕ ਦੋ ਤੇ ਕੋਈ ਗੱਲ ਨਹੀਂ, ਜ਼ਿਆਦਾ ਨਹੀਂ ਸਮਝਿਆ ਜਾਂਦਾ ਸੀ। ਹੁਣ ਪੰਜਾਬ ਦਾ ਸਮਾਜ ਕੁਝ ਇਹੋ ਜਿਹਾ ਹੋ ਗਿਆ ਵਾ ਬਈ ਇੱਕ ਇੱਕ, ਦੋ ਦੋ ਬੱਚੇ ਆ, ਬੜੇ ਲਾਡਾਂ ਪਿਆਰਾਂ ਨਾਲ ਪਾਲਦੇ ਆ ਤੇ ਬਾਅਦ ਚ ਵਿਦੇਸ਼ਾਂ ਜਾ ਕੇ ਉਹਨਾਂ ਨੂੰ ਦਿਹਾੜੀਆਂ ਵੀ ਕਰਨੀਆਂ ਪੈਂਦੀਆਂ ਆ। ਨੌਕਰੀ ਨੂਕਰੀ ਪੰਜਾਬ 'ਚ ਹੈ ਨਹੀਂ ਗੀ। ਜ਼ਮੀਨਾਂ ਘਟ ਗਈਆਂ, ਜ਼ਮੀਨਾਂ ਵੰਡੀਆਂ ਗਈਆਂ। ਹੈਂ, ਕਾਰੋਬਾਰ ਕੋਈ ਪੰਜਾਬ ਜ਼ਿਆਦਾ ਵੱਡਾ ਖੁੱਲ੍ਹਿਆ ਨਹੀਂ, ਫੈਕਟਰੀਆਂ ਫੂਕਟਰੀਆਂ ਹੈ ਨਹੀਂ। ਬਹੁਤ ਮੈਂ ਪੰਜਾਬੀ ਮੁੰਡੇ ਵੇਖੇ ਗੁਜਰਾਤ ਜਾ ਕੇ ਕੰਮ ਕਰਦੇ, ਮਹਾਰਾਸ਼ਟਰ, ਬੰਗਲੌਰ, ਗੋਆ, ਬਹੁਤ ਲੋਕ ਦੇਖੇ ਮੈਂ, ਹੈ ਨਾ। ਉੱਥੋਂ 10-10, 15-15 ਹਜ਼ਾਰ ਇਕੱਠਾ ਹੋ ਜਾਂਦਾ ਮਹੀਨੇ ਦਾ, 20-20 ਹਜ਼ਾਰ, ਤੇ ਸਾਲ ਸਾਲ ਲਾਉਂਦੇ ਆ, ਕੋਈ ਲੱਖ ਲੱਖ, 2-2 ਲੱਖ ਲਿਆਉਂਦੇ ਆ, ਕਿਤੇ ਜ਼ਿਆਦੀਆਂ ਵੀ ਤਨਖਾਹਾਂ ਹੈਗੀਆਂ, ਪਰ ਪੰਜਾਬ 'ਚ ਕੁਛ ਨਹੀਂ ਹਾਲ। ਹੁਣ ਬਾਬਾ ਜੀ ਨੇ ਕਹਿ ਦਿੱਤਾ, ਪਰ ਮੈਨੂੰ ਨਹੀਂ ਲੱਗਦਾ ਵੀ ਬਾਬਾ ਜੀ ਕਿਸੇ ਦੀ ਅੱਜ ਤੱਕ ਕਿਸੇ 10 ਬੱਚਿਆਂ ਦੀ ਵੀ ਇਹਨਾਂ ਨੇ ਕੋਈ ਜ਼ਿੰਦਗੀ ਬਣਾਈ ਹੋਊਗੀ, ਹੈ ਨਾ। ਕਿਉਂਕਿ ਬਾਈ ਪੜ੍ਹਾਈ ਲਿਖਾਈ ਚਾਹੀਦੀ ਆ। ਜੇ ਤੁਸੀਂ ਕਹੋਗੇ ਵੀ ਤੁਹਾਡੇ ਡੇਰੇ ਸਾਰੇ ਤੋਂ ਤੁਹਾਡੇ ਡੇਰਿਆਂ 'ਚ ਨਹੀਂ ਆ ਜਾਣਗੇ, ਪੜ੍ਹਾਈ ਲਿਖਾਈ ਚਾਹੀਦੀ ਆ, ਜੌਬਾਂ ਵੀ ਚਾਹੀਦੀਆਂ ਆ, ਹੈ ਨਾ, ਤੇ ਬਹੁਤ ਸਾਰੀਆਂ ਚੀਜ਼ਾਂ ਚਾਹੀਦੀਆਂ। ਆਬਾਦੀ ਜਿੰਨੀ ਹੈਗੀ ਓਨੀ ਨੂੰ ਕੰਮ ਮਿਲ ਨਹੀਂ ਡਿਆ। ਕਿੱਦਾਂ ਦੇਖਿਆ ਇੱਕ ਇੱਕ ਬੱਚਾ ਉਹ ਵੀ ਵਿਦੇਸ਼ਾਂ 'ਚ ਜਾ ਕੇ ਦਿਹਾੜੀਆਂ ਕਰਨ ਡਿਆ। ਮਤਲਬ ਪੰਜਾਬ ਕੰਮ ਹੈ ਨਹੀਂ, ਜਾਂ ਲੋਕ ਪੰਜਾਬ ਕੰਮ ਕਰਨਾ ਚਾਹੁੰਦੇ ਨਹੀਂ, ਜਾਂ ਪੰਜਾਬ ਦੇ ਹਾਲਾਤ ਸਹੀ ਨਹੀਂ ਹੈਗੇ, ਮਾਹੌਲ ਸਹੀ ਨਹੀਂ ਹੈਗਾ। ਕੋਈ ਗੱਲ ਤਾਂ ਹੈਗੀ ਆ ਨਾ। ਜਦੋਂ ਮਾਹੌਲ ਸਹੀ ਹੋ ਜਾਊਗਾ, ਸੈਟਅਪ ਸਹੀ ਹੋ ਜਾਊਗਾ, ਬੱਚਿਆਂ ਨੂੰ ਨੌਕਰੀਆਂ ਮਿਲਣ ਲੱਗ ਜਾਣਗੀਆਂ, ਤੇ ਮੈਨੂੰ ਲੱਗਦਾ ਲੋਕ ਪੰਜ ਪੰਜ ਬੱਚੇ ਪੈਦਾ ਕਰਨੇ ਸ਼ੁਰੂ ਕਰ ਦੇਣਗੇ। ਕਿਉਂਕਿ ਬੱਚੇ ਪੈਦਾ ਕਰਨੇ ਕੋਈ ਵੱਡੀ ਗੱਲ ਨਹੀਂ, ਪਰ ਬੱਚੇ ਬਾਅਦ 'ਚ ਸੈੱਟ ਕਰਨੇ, ਸਾਂਭਣੇ, ਉਹ ਬੜੀ ਵੱਡੀ ਗੱਲ ਆ। ਬਾਕੀ ਬਾਬਾ ਜੀ ਨੇ ਕਿਹਾ ਵਾ ਤੇ ਪੂਰਾ ਪੰਜਾਬ ਦੋ ਹਿੱਸਿਆਂ 'ਚ ਵੰਡਿਆ ਹੋਇਆ। ਅੱਧੇ ਕਹਿੰਦੇ ਬਾਬਾ ਜੀ ਨੇ ਸਹੀ ਕਿਹਾ, ਅੱਧੇ ਕਹਿੰਦੇ ਨਹੀਂ, ਇਹ ਗਲਤ ਕਿਹਾ। ਜਿਹੜੇ ਕਹਿੰਦੇ ਸਹੀ ਕਿਹਾ, ਉਹਨਾਂ ਨੂੰ ਦੂਜੇ ਗਾਲਾਂ ਕੱਢਣ ਡਏ ਆ, ਜਿਹੜੇ ਕਹਿੰਦੇ ਗਲਤ ਕਿਹਾ, ਉਹਨਾਂ ਨੂੰ ਦੂਜੇ ਗਾਲਾਂ ਕੱਢਣ ਡਏ ਆ। ਸੋਸ਼ਲ ਮੀਡੀਆ ਤੇ ਅਕਸਰ ਇਹ ਕੰਜਰਖਾਨਾ ਇਹ ਚੱਲਦਾ ਵਾ, ਗਾਲੋ ਗਲੋਚ ਦਾ। ਬਹੁਤ ਲੋਕ ਗਾਲਾਂ ਗੂਲਾਂ ਕੱਢਦੇ ਇੱਕ ਦੂਜੇ ਨੂੰ, ਤੇਰੀ ਮਾਂ ਦੀ, ਤੇਰੀ ਭੈਣ ਦੀ, ਤੂੰ ਆਹ, ਤੂੰ ਆਹ, ਹੈ ਨਾ। ਬਾਕੀ ਵੀਰੋ, ਸੋਚਣਾ ਤੁਸੀਂ ਆਪ ਆ ਵੀ ਪੰਜਾਬ ਦੇ ਹਾਲਾਤ ਕਿਹੋ ਜਿਹੇ ਆ ਤੇ ਕਿੰਨੇ ਬੱਚੇ ਪੈਦਾ ਕਰਨੇ ਆ। ਇਹ ਤੁਸੀਂ ਆਪ ਸੋਚੋ ਵੀਰੋ, ਕਿਸੇ ਦੇ ਆਖੇ ਲੱਗ ਕੇ ਨਹੀਂ, ਖੁਦ ਆਪਣੇ ਦਿਮਾਗ ਨਾਲ ਸੋਚੋ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।